ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Kapurthala ਵਿੱਚ DSP ਦਫਤਰ ਦੇ ਅੱਗੇ ਭਾਰਤੀ ਕਿਸਾਨ ਯੂਨੀਅਨ ਵੱਲੋਂ ਧਰਨਾ ਦਿੱਤਾ ਗਿਆ। ਮੀਂਹ ਦੇ ਪਾਣੀ ਦੇ ਵਹਾਅ ਨੂੰ ਲੈ ਕੇ ਦੋ ਧਿਰਾਂ ਵਿੱਚ ਬੀਤੇ ਦਿਨੀ ਝਗੜਾ ਹੋਇਆ ਸੀ। ਇਸ ਦੌਰਾਨ ਦੋਵਾਂ ਧਿਰਾਂ ਦੇ ਲੋਕ ਜ਼ਖਮੀ ਹੋਏ। ਇੱਕ ਧਿਰ ਵੱਲੋਂ ਪੁਲਿਸ ਦੇ ਉੱਤੇ ਕਾਰਵਾਈ ਨਾ ਕਰਨ ਦੇ ਦੋਸ਼ ਲਗਾਏ ਗਏ। ਦੱਸ ਦੇਈਏ ਕਿ ਮਾਮਲਾ ਕਪੂਰਥਲਾ ਦੇ ਪਿੰਡ ਸੈਦੋਵਾਲ ਦਾ ਹੈ, ਜਿੱਥੇ ਕੁਝ ਦਿਨ ਪਹਿਲਾਂ ਬਰਸਾਤੀ ਪਾਣੀ ਦੇ ਵਹਾਅ ਨੂੰ ਲੈ ਕੇ ਦੋ ਧਿਰਾਂ ਵਿੱਚ ਲੜਾਈ ਹੋਈ ਸੀ। ਦੋਵਾਂ ਧਿਰਾਂ ਉੱਤੇ ਹਮਲਾ ਅਤੇ ਭੰਨ ਤੋੜ ਦੇ ਦੋਸ਼ ਲੱਗੇ। ਝਗੜੇ ਵਿੱਚ ਦੋਵਾਂ ਧਿਰਾਂ ਦੇ ਲੋਕ ਜ਼ਖਮੀ ਹੋਏ। ਪੁਲਿਸ ਵੱਲੋਂ ਇੱਕ ਧਿਰ ਵਿਰੁੱਧ ਕਾਰਵਾਈ ਅਤੇ ਦੂਜੀ ਧਿਰ ਦੀ ਸ਼ਿਕਾਇਤ ਉੱਤੇ ਕੋਈ ਕਾਰਵਾਈ ਨਾ ਕਰਨ ਦੇ ਰੋਸ ਵਿੱਚ ਭਾਰਤੀ ਕਿਸਾਨ ਯੂਨੀਅਨ ਨੇ DSP ਦਫ਼ਤਰ ਦੇ ਬਾਹਰ ਧਰਨਾ ਦਿੱਤਾ ਅਤੇ ਦਰਜ ਮਾਮਲੇ ਵਿੱਚ ਇਨਸਾਫ ਦੀ ਮੰਗ ਕੀਤੀ। ਦੱਸਿਆ ਜਾ ਰਿਹਾ ਕਿ 4 ਸਤੰਬਰ ਨੂੰ ਇਹ ਲੜਾਈ ਬਰਸਾਤੀ ਪਾਣੀ ਦੇ ਵਹਾਅ ਨੂੰ ਲੈ ਇੱਕ ਖੇਤ ਤੋਂ ਦੂਜੇ ਖੇਤ ਵਿੱਚ ਮੋੜਨ ਲਈ ਸੜਕ ਤੋੜਨ ਕਾਰਨ ਹੋਈ ਸੀ, ਜਿਸ ਵਿੱਚ ਦੋਵਾਂ ਧਿਰਾਂ ਦੇ ਲੋਕ ਆਪਸ ਵਿੱਚ ਲੜ ਪਏ ਤੇ ਭੰਨਤੋੜ ਕੀਤੀ ਗਈ। ਇਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ। ਇਸ ਮਾਮਲੇ ਵਿੱਚ ਕਿਸੇ ਵੀ ਪੁਲਿਸ ਅਧਿਕਾਰੀ ਨੇ ਕੋਈ ਅਧਿਕਾਰਤ ਬਿਆਨ ਨਹੀਂ ਦਿੱਤਾ। ਦੱਸ ਦਈਏ ਕਿ ਇਹ ਮਾਮਲਾ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਸੈਦੋਵਾਲ ਦਾ ਹੈ, ਜਿੱਥੇ ਮੀਂਹ ਦੇ ਪਾਣੀ ਦੇ ਵਹਾਅ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਲੜਾਈ ਹੋਈ ਸੀ। ਦੋ ਧਿਰਾਂ ਆਹਮੋ ਸਾਹਮਣੇ ਹੋਈਆਂ ਸਨ। ਦੋਵਾਂ ਧਿਰਾਂ ਦੇ ਲੋਕ ਇਸ ਦੌਰਾਨ ਜ਼ਖਮੀ ਹੋਏ ਸਨ ਅਤੇ ਇੱਕ ਧਿਰ ਵੱਲੋਂ ਪੁਲਿਸ ਉੱਤੇ ਇੱਕ ਤਰਫਾ ਕਾਰਵਾਈ ਦੇ ਦੋਸ਼ ਲਗਾਏ ਗਏ, ਜਿਸ ਕਾਰਨ ਉਹਨਾਂ ਦੀ ਹਮਾਇਤ ਵਿੱਚ ਭਾਰਤੀ ਕਿਸਾਨ ਯੂਨੀਅਨ ਵੱਲੋਂ DSP ਦਫ਼ਤਰ ਦੇ ਅੱਗੇ ਅੱਜ ਧਰਨਾ ਦਿੱਤਾ ਗਿਆ। ਕਿਸੇ ਵੀ ਪੁਲਿਸ ਅਧਿਕਾਰੀ ਵੱਲੋਂ ਇਸ ਮਾਮਲੇ ਵਿੱਚ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ।
ਆਗੂ ਜਿਹੜਾ ਹਲਕਾ ਇੰਚਾਰਜ ਬਣ ਜਾਂਦਾ ਕਿਸੇ ਧਿਰ ਦਾ ਹੋਵੇ, ਉਹ ਆਪਣੇ ਇਸ਼ਾਰਿਆਂ ਤੇ ਲੋਕਾਂ ਦੀ ਲੁੱਟ ਖਸੁੱਟ ਕਰਦਾ, ਲੋਕਾਂ ਨੂੰ ਜੇਲ੍ਹਾਂ ਵਿੱਚ ਧੱਕਦਾ, ਤੇ ਕਿੱਥੋਂ ਨੌਜਵਾਨ ਇਸ ਪੰਜਾਬ ਵਿੱਚ ਰਹਿਣਗੇ?
ਇੱਕ ਤਾਂ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਪੁਲਿਸ ਦੀ ਮੌਜੂਦਗੀ ਵਿੱਚ ਤੋੜਭੰਨ ਕੀਤੀ ਜਾ ਰਹੀ ਗੱਡੀਆਂ ਦੀ, ਟਰਾਲੀ ਰੋਕ ਕੇ।
ਦੇਖੋ ਜੀ, ਜਿਹੜੀ ਉਹੀ ਵੀਡੀਓ ਆ, ਇਹ ਬੰਦਿਆਂ ਨੇ ਕਿਰਪਾਨਾਂ ਜਾ ਕੇ ਚਲਾਈਆਂ, ਉਹਨਾਂ ਦੇ ਘਰ ਜਾ ਕੇ ਹਮਲਾ ਕੀਤਾ, ਤੇ ਉਹਨਾਂ ਨੂੰ ਇਹ ਵੀ ਹੱਕ ਨਹੀਂ ਕਿ ਬਾਲਿਆਂ ਦੇ ਨਾਲ ਇਹਨਾਂ ਦਾ ਮੁਕਾਬਲਾ ਕਰਨ।
ਉਹ ਕਿਹੜੀ ਵੀਡੀਓ?
ਇਹ ਬੰਦੇ ਮਾਰ ਦੇਣ ਲੱਗੇ ਸੀ, ਉਹ ਟਰੈਕਟਰ ਮੋਹਰੇ ਲਾ ਕੇ ਗੱਡੀਆਂ ਰੋਕ ਕੇ ਇਹਨਾਂ ਨੂੰ ਕਿਤੇ ਉੱਥੋਂ ਉਹਨਾਂ ਨੇ ਪਰੇ ਕੀਤਾ, ਤਾਂ ਕਿਤੇ ਭੱਜ ਕੇ ਟਰੈਕਟਰ ਨਾ ਮੋਹਰੇ ਕਰਦੇ ਤਾਂ ਉਹ ਬੰਦਿਆਂ ਦੀ ਇਹਨਾਂ ਨੇ ਜਾਨਾਂ ਲੈ ਲੈਣੀਆਂ ਸੀ।
ਹੁਣ ਤੁਹਾਡੀ ਕੀ ਮੰਗ ਔਰ ਕੀ ਤੁਹਾਡਾ ਅਗਲਾ?
ਸਾਡੀ ਮੰਗ ਹੈ ਜੀ ਕਿ ਸਾਡੇ ਤੇ ਨਜਾਇਜ਼ ਪਰਚੇ, ਘਰ ਜਾ ਕੇ ਹਮਲਾ ਕੀਤਾ, ਉਹਦੇ ਨਜਾਇਜ਼ ਪਰਚੇ ਜਿਹੜੇ ਆ ਉਹ ਜਿਹੜੇ ਕੈਂਸਲ ਕੀਤੇ ਜਾਣ। ਦੂਜੀ ਧਿਰ ਆ ਜਿਹੜੀ ਘਰ ਜਾ ਕੇ ਹਮਲਾ ਕਰਦੀ ਆ ਸਰਕਾਰੀ ਸ਼ਹਿ ਤੇ, ਉਹਨਾਂ ਤੇ ਪਰਚੇ ਕੀਤੇ ਜਾਣ। ਫਿਰ ਵੱਡੀ ਗੱਲ ਇਹ ਭਾਜੀ ਹੋਈ ਆ ਕਿ ਜਦੋਂ ਅਸੀਂ ਸਾਡੇ ਤੋਂ ਇੱਕੋ ਹੀ ਸੀਗਾ ਇੱਕ ਰਾਹ ਕਿ SSP ਸਾਹਿਬ ਨੂੰ ਆਪਣਾ ਜਿਹੜੀ ਐਪਲੀਕੇਸ਼ਨ ਪੀੜਤ ਪਰਿਵਾਰ ਵੱਲੋਂ ਦਈਏ। ਅਸੀਂ 50 ਬੰਦੇ ਪੀੜਤ ਪਰਿਵਾਰ SSP ਸਾਹਿਬ ਦੇ ਜਾਂਦੇ ਹਾਂ, SSP ਸਾਹਿਬ ਨੂੰ ਸੀਟ ਤੋਂ ਉਠਾਲਿਆ ਜਾਂਦਾ। ਫਿਰ ਦੂਜੇ ਦਿਨ SSP ਸਾਹਿਬ ਕੋਲ ਜਾਂਦੇ, ਫਿਰ ਸੀਟ ਤੋਂ ਉਠਾਲਿਆ ਜਾਂਦਾ। ਤੀਜੇ ਦਿਨ ਆਮ ਆਦਮੀ ਪਾਰਟੀ ਦੇ ਕਿਸੇ ਆਗੂ ਕੋਲ ਡਿਪਟੀ ਐਸਐਸਪੀ ਸਾਹਿਬ ਨੂੰ ਬੇਨਤੀ ਕਰਾਈ ਕਿ ਇਹਨਾਂ ਦੀ ਪੀੜਤ ਧਿਰ ਦੀ ਇੱਕ ਐਪਲੀਕੇਸ਼ਨ ਤੇ ਲੈ ਲਓ। ਆਪਣੀ ਐਪਲੀਕੇਸ਼ਨ ਦੇ ਕੇ ਬਾਹਰ ਆਏ, ਹਜੇ ਗੱਡੀਆਂ 'ਚ ਨਹੀਂ ਬੈਠੇ ਤਾਂ ਆਮ ਆਦਮੀ ਪਾਰਟੀ ਦੇ ਬੰਦੇ ਦਾ ਫੋਨ ਆ ਗਿਆ ਸਾਡੇ ਬੰਦਿਆਂ ਨੂੰ, ਇੱਕ ਪਾਸੇ ਰਾਜੀਨਾਮੇ ਨੂੰ ਤੁਰੇ ਫਿਰਦੇ ਹੋ, ਇੱਕ ਪਾਸੇ ਐਪਲੀਕੇਸ਼ਨ ਦਿੰਦੇ ਆ। ਉਹ ਵੀ ਸਿੱਧ ਹੁੰਦਾ ਕਿ ਐਸਐਸਪੀ ਸਾਹਿਬ ਨੇ ਉਸੇ ਵੇਲੇ ਉਹਨੂੰ ਫੋਨ ਕਰ ਦਿੱਤਾ, ਮੇਰੇ ਕੋਲ ਐਪਲੀਕੇਸ਼ਨ ਆ ਗਈ ਆ। ਸੋ ਇਹ ਸਾਰਾ ਕੁਝ ਹੋਇਆ ਕਿਵੇਂ ਆ, ਇਹਦੀ ਪਿੱਛੇ ਕਹਾਣੀ ਕੀ ਆ ਕਿ ਹਲਕਾ ਇੰਚਾਰਜ ਉਸ ਪਿੰਡ ਦੇ ਸਰਪੰਚ ਸੈਦੋਵਾਲ ਦੇ ਨੂੰ ਆਮ ਆਦਮੀ ਪਾਰਟੀ 'ਚ ਲਿਆਉਣਾ ਚਾਹੁੰਦਾ ਸੀ, ਉਹ ਆਉਂਦਾ ਨਹੀਂ ਸੀ। ਫਿਰ ਉਹਦੇ ਤੋਂ ਇਹਨਾਂ ਨੇ ਆਪਣੇ ਬੰਦੇ ਕੱਢ ਕੇ ਉਹਨਾਂ ਲੜਾਈ ਕਰਾ ਕੇ, ਉਹਦਾ ਨਾਂ ਹੈਗਾ ਜੀ ਪਰਮਿੰਦਰ ਸਿੰਘ, ਜਿਹਦਾ ਸੈਦੋਵਾਲ ਦਾ ਸਰਪੰਚ ਆ।
ਕੀ ਨਾਮ ਹੈ ਜੀ ਉਹਨਾਂ ਦਾ?
ਉਹ ਹਾਂਜੀ, ਪਰਮਿੰਦਰ ਸਿੰਘ ਉਹਦੀ ਘਰ ਵਾਲੀ ਆ ਜੀ।
ਤੇ ਮੌਜੂਦਾ ਕੌਣ? ਮੌਜੂਦਾ ਸਰਪੰਚ ਕੌਣ ਨੇ? ਮੌਜੂਦਾ ਸਰਪੰਚ।
ਮੌਜੂਦਾ ਸਰਪੰਚ ਨੂੰ ਧੱਕੇ ਨਾਲ ਲਿਆਉਣਾ ਚਾਹੁੰਦੇ ਸੀ ਤੇ ਉਹ ਬੰਦੇ ਤਾਂ ਕਿਸਾਨ ਯੂਨੀਅਨ ਦੇ ਆ, ਪਰ ਕਿਤੇ ਨਾ ਕਿਤੇ ਉਹ ਸ਼ਾਇਦ ਹੋ ਸਕਦਾ ਉਹਨੂੰ ਲੱਗਦਾ ਹੋਵੇ ਕਿਸੇ ਹੋਰ ਪਾਰਟੀ ਦੇ ਨਾਲ ਉਹ ਤਲੁਕਾਤ ਰੱਖਦੇ ਆ ਵੀ ਸਿੱਧਾ ਇਹ ਵੱਡਾ ਪਿੰਡ ਆ, ਸਿੱਧਾ ਸਾਡੇ ਨਾਲ ਆ ਜਾਵੇ।
ਤੋਂ ਪਹਿਲੇ ਕਿਹੜੀ ਪਾਰਟੀ 'ਚ ਸੀਗੇ?
ਸੋ ਇਸ ਤਰ੍ਹਾਂ ਜਿਹੜਾ ਦਬਾਅ ਕੇ ਪਰਨੇ ਪਵਾ ਕੇ ਵਾਲੀ ਰਾਜਨੀਤੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਦੀ, ਤੇ ਵੱਡੀ ਇਹ ਵੱਡੀ ਬਹੁਤ ਦੁੱਖ ਵਾਲੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਸਿੱਧਾ ਹੀ ਉਹਦੇ ਇਸ਼ਾਰਿਆਂ ਤੇ ਚੱਲਣ ਡਿਆ, ਉਹਨੂੰ ਪਤਾ ਨਹੀਂ ਲੱਗਦਾ ਕਿ ਆਮ ਲੋਕੀ ਜਿਹੜੇ ਆ ਇਹਦੇ ਵਿੱਚ ਪੀਸ ਹੋ ਰਿਹਾ। ਮੈਂ ਕਹਿੰਦਾ ਦੁਖੀ ਆ ਪੰਜਾਬ ਇਸ ਪੁਲਿਸ ਪ੍ਰਸ਼ਾਸਨ ਦੇ ਢੰਗ ਤਰੀਕੇ ਤੋਂ, ਲੋਕ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਤੁਰੇ।
ਸਰ, ਤੁਹਾਡਾ ਸ਼ੁਭ ਨਾਮ?
ਅਮਰਜੀਤ ਸਿੰਘ ਸੈਦੋਵਾਲ।
ਜੀ।
ਅੱਜ ਜੋ ਡਿਪਟੀ ਸਾਹਿਬ ਦੇ ਕਿਸਾਨ ਯੂਨੀਅਨ ਨੇ ਧਰਨਾ ਲਾਇਆ, ਇਹ ਪਿੰਡ ਸੈਦੋਵਾਲ ਦੇ ਵਿੱਚ ਦੋ ਕਿਸਾਨਾਂ ਦਾ ਆਪਸ 'ਚ ਪਾਣੀ ਨੂੰ ਲੈ ਕੇ ਜੋ ਭੇੜ ਹੋਇਆ, ਉਹਦੇ ਵਿੱਚ ਮੌਜੂਦਾ ਸਰਕਾਰ ਨੇ ਪਿੰਡ ਸੈਦੋਵਾਲ ਦੇ ਸਰਪੰਚ ਉਹਨਾਂ ਦੇ ਹਸਬੈਂਡ ਦੇ ਉੱਤੇ ਇਸ ਕਰਕੇ ਪਰਚਾ ਕਰਾਇਆ ਕਿ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਜਾਣ।
ਹਾਂਜੀ। ਕੀ ਨਾਮ ਆ ਜੀ ਉਹਨਾਂ ਦਾ?
ਪਰਵਿੰਦਰ ਸਿੰਘ।
ਜੀ।
ਔਰ ਇਹ ਸਾਰਾ ਕੁਝ ਜੋ ਇਹਨਾਂ ਦੇ ਲੀਡਰ ਸਿਸੋਦੀਆ ਨੇ ਇਹਨਾਂ ਨੂੰ ਕਮਾਂਡ ਦਿੱਤੀ ਕਿ ਹਾਂ ਪੰਜਾਬ ਦੇ ਵਿੱਚ ਇਲੈਕਸ਼ਨ ਦੇ ਵਿੱਚ ਜਾਣ ਵੇਲੇ ਸਾਨੂੰ ਕੋਈ ਪਰਚੇ ਕਰਨੇ ਪੈਣ, ਜੋ ਵਿੰਗਾ ਟੇਢਾ ਕੰਮ ਕਰਨਾ ਪਵੇ ਉਹ ਕਰਨਾ ਸਰਕਾਰ ਬਣਾਉਣ ਵਾਸਤੇ, ਇਹ ਉਹਦਾ ਰਿਜ਼ਲਟ ਵਾ ਵੀਰੋ।
ਤੁਸੀਂ ਹਲਕਾ ਇੰਚਾਰਜ ਨਾਲ ਗੱਲ ਕੀਤੀ ਆਪਦੇ?
ਨਹੀਂ ਜੀ, ਮੈਂ ਕਿਉਂ ਗੱਲ ਕਰਾਂ ਹਲਕਾ ਇੰਚਾਰਜ ਦੇ ਨਾਲ?
ਨਹੀਂ, ਉਹਨੂੰ ਦੱਸਣਾ ਹੀ ਆ ਤੁਹਾਡੀ ਸਰਕਾਰ ਨੇ ਇਹ ਕੰਮ ਕਰ ਰਹੀ ਹੈ।
ਇਹ ਮੇਰਾ ਮਤਲਬ ਨਹੀਂ ਬਣਦਾ ਉਹਨੂੰ ਕੁਝ ਦੱਸਣਾ, ਪਰ ਜੋ ਇਸ ਵੇਲੇ ਹੋ ਰਿਹਾ ਪੰਜਾਬ ਦੇ ਵਿੱਚ, ਜੋ ਹਾਲਾਤ ਹੋ ਰਹੇ ਆ ਕਿ ਇੱਕ ਧਿਰ ਨੂੰ ਚੱਕ ਕੇ ਵੱਢਿਆਂ ਟੁੱਕਿਆਂ ਨੂੰ ਹਸਪਤਾਲ ਦੇ ਵਿੱਚੋਂ ਲਿਆ ਕੇ ਹਵਾਲਾਤ 'ਚ ਦੇ ਦਿਓ ਔਰ ਦੂਜੀ ਧਿਰ ਨੂੰ ਪੁੱਛੋ ਹੀ ਨਾ, ਉਹ ਦੁਪਹਿਰ ਤੱਕ ਦਾਖਲ ਰਹਿਣ, ਉਹਨਾਂ ਦਾ ਬਿਆਨ ਵੀ ਨਹੀਂ ਲਿਆ ਗਿਆ, ਔਰ ਇੱਕ ਧਿਰ ਨੂੰ ਲਿਆ ਕੇ ਉਹਨਾਂ ਤੇ ਪਰਚਾ ਦਰਜ ਕਰ ਦਿੱਤਾ 307 ਦਾ। ਕਿੱਡੀ ਕੁ ਅਕਲਮੰਦੀ ਦੀ ਗੱਲ ਆ। ਅਗਰ ਦੋ ਕਿਸਾਨ ਆਪਸ ਵਿੱਚ ਕੋਈ ਝਗੜਾ ਹੋ ਗਿਆ ਤਾਂ ਸਾਡਾ ਪਹਿਲਾ ਫਰਜ਼ ਇਹ ਆ ਕਿ ਉਹਨਾਂ ਨੂੰ ਬਿਠਾ ਕੇ ਰਜ਼ਾਮੰਦੀ ਕਰਾਈਏ। ਇਹ ਨਹੀਂ ਕਿ ਆਪਣੇ ਲਾਲਚ ਵਾਸਤੇ ਆਪਦੀ ਪਾਰਟੀ ਦੇ ਸੀਨੀਅਰ ਲੀਡਰਾਂ ਨੇ ਜੋ ਕਿਹਾ, ਅਸੀਂ ਹੁਣ ਗਰਾਊਂਡ ਪੱਧਰ ਤੇ ਉਹਨੂੰ ਅਸੀਂ ਇੰਪਲੀਮੈਂਟ ਕਰਨਾ ਔਰ ਖਾਸ ਕਰਕੇ ਕਪੂਰਥਲੇ ਦੇ ਲੋਕਾਂ ਨੇ ਬਿਲਕੁਲ ਬਰਦਾਸ਼ਤ ਨਹੀਂ ਕਰਨਾ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕਾਫੀ ਤੋੜ ਭੰਨ ਕੀਤੀ ਜਾ ਰਹੀ ਹੈ ਪੁਲਿਸ ਦੀ ਮੌਜੂਦਗੀ 'ਚ ਟਰਾਲੀ ਰੋਕ ਕੇ।
ਜਦੋਂ ਇੱਕ ਧਿਰ ਨੇ ਕੋਈ ਗਲਤ ਕੰਮ ਕੀਤਾ ਤਾਂ ਦੂਸਰੀ ਧਿਰ ਕੀ ਗੱਲ ਦੂਜੇ ਦਿਨ ਸਵੇਰ ਨਹੀਂ ਚੜ੍ਹਨੀ? ਪੁਲਿਸ ਪ੍ਰਸ਼ਾਸਨ ਕੱਲ੍ਹ ਹੀ ਆ, ਸਾਡੀਆਂ ਅਦਾਲਤਾਂ ਕੱਲ੍ਹ ਹੀ ਆ।
ਉੱਥੇ ਪੁਲਿਸ ਪ੍ਰਸ਼ਾਸਨ ਉੱਥੇ ਸੀਗਾ।
ਜੇ ਕੋਈ ਪੁਲਿਸ, ਇਹ ਤਾਂ ਗੱਲ ਵਾ ਕਿ ਜੇ ਪੁਲਿਸ ਪ੍ਰਸ਼ਾਸਨ ਉੱਥੇ ਸੀ, ਉਹਨਾਂ ਦੀ ਹਾਜ਼ਰੀ 'ਚ ਕਿਉਂ ਹੋਇਆ ਇਹ? ਉੱਥੇ ਪੁਲਿਸ ਨੂੰ ਟਾਈਮ ਦੇਣਾ ਚਾਹੀਦਾ ਦੋਨਾਂ ਧਿਰਾਂ ਨੂੰ ਵੀ ਉੱਥੇ ਥਾਣੇ ਆਓ, ਬੈਠ ਕੇ ਤੁਹਾਡੀ ਗੱਲ ਕਰੀਏ। ਪੁਲਿਸ ਦੇ ਨਾਲ ਜਾ ਕੇ ਉੱਥੇ ਪਰਵਾਉਣ ਡਈ ਆ ਤੇ ਕਿੱਡੀ ਮਾੜੀ ਗੱਲ ਵਾ।
ਤੋੜ ਭੰਨ ਵਾਲੇ ਬੰਦੇ ਕੌਣ ਸੀਗੇ? ਪਿੰਡ ਦੇ ਸੀਗੇ?
ਜਦੋਂ ਲੜਾਈ ਝਗੜਾ ਹੁੰਦਾ, ਜਦੋਂ 50 ਬੰਦੇ ਇੱਕ ਪਾਸਿਓਂ, 50 ਬੰਦੇ ਇੱਕ ਪਾਸੇ, ਉਦੋਂ ਕੀ ਪਤਾ ਲੱਗਦਾ ਕੌਣ ਕੀ ਕਰ ਗਿਆ। ਔਰ ਜੋ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਅੱਜ ਭਾਈਚਾਰੇ ਨੂੰ, ਭਾਈਚਾਰਕ ਸਾਂਝ ਨੂੰ ਇਹਨਾਂ ਦੀ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਅੱਜ ਉਹ ਖਤਰੇ 'ਚ ਪਾਤੀ ਆ। ਅੱਜ ਸਾਡੇ ਲੋਕ, ਸਾਡੇ ਭਰਾ ਆਪਸ ਵਿੱਚ ਸਿਰ ਪਾੜਨ ਤੱਕ ਗਏ ਹੋਏ ਆ। ਉਹ ਕਾਰਨ ਕੀ ਕਿ ਇਹਨਾਂ ਦੇ ਲੀਡਰਾਂ ਨੇ ਜਿਹੜੀਆਂ ਹੱਲਾਸ਼ੇਰੀਆਂ ਦਿੱਤੀਆਂ ਪਿੱਛੋਂ ਕਿ ਆਪਣੇ ਪਰਚੇ ਕਰਾਓ, ਖੁੱਲੀਆਂ ਛੁੱਟੀਆਂ ਦਿੱਤੀਆਂ। ਔਰ ਮੈਂ ਕਹਿਣਾ ਚਾਹੁੰਦਾ ਕਿ ਬਹੁਤ ਮਾੜਾ, ਬਹੁਤ ਮੰਦਭਾਗਾ, ਬਹੁਤ ਲੜਾਈਆਂ ਝਗੜੇ ਹੁੰਦੇ ਆ ਔਰ ਉਹਨਾਂ ਦੇ ਰਾਜੀਨਾਮੇ ਹੁੰਦੇ ਆ ਬੈਠ ਕੇ। ਕਿੰਨੇ ਕਦੋਂ ਤੋਂ, ਮੇਰੇ ਖਿਆਲ ਚ 25 30 ਸਾਲ ਤੋਂ ਕਪੂਰਥਲੇ ਚ ਇਦਾਂ ਦਾ ਕਦੀ ਹਾਲਾਤ ਨਹੀਂ ਸੀ ਆਏ ਕਿ ਇੱਕ ਧਿਰ ਤੇ ਪਰਚਾ ਦੇ ਕੇ ਉਹਨੂੰ ਹੀ ਅੰਦਰ ਦੇ ਦਿਓ ਤੇ ਦੂਜਿਆਂ ਨੂੰ ਬਿਆਨ ਨਾ ਦਰਜ ਹੋਣ ਦਿਓ ਉਹਨਾਂ ਦੇ।
ਤੁਹਾਡਾ ਕਹਿਣ ਦਾ ਮਤਲਬ ਜਿਹੜੇ ਵੀ ਤੋੜ ਭੰਨ ਵਾਲੇ ਹੈਗੇ ਸੀਗੇ, ਉਹਨਾਂ ਸਾਰੇ ਦੇ ਪਰਚੇ ਕੀਤੇ ਜਾਣ ਬਰਾਬਰ।
ਦੇਖੋ ਜੀ, ਜਿਹੜਾ ਵੀ ਕਸੂਰਵਾਰ ਆ, ਜੇ ਇੱਕ ਧਿਰ ਤੇ ਪਰਚੇ ਹੋਏ ਆ ਤੇ ਜੇ ਦੂਜੀ ਧਿਰ ਉੱਥੇ ਗਈ ਆ ਤੇ ਕਸੂਰਵਾਰ ਤਾਂ ਉਹ ਵੀ ਆ। ਤੇ ਉਹਨਾਂ ਦੇ ਜਿਹੜੇ ਬਣਦੀ ਕਾਰਵਾਈ, ਸੱਟਾਂ ਦੂਜੀ ਧਿਰ ਤੇ ਵੀ ਲੱਗੀਆਂ, ਉਹਨਾਂ ਦਾ ਪਰਚਾ ਹੁਣ ਤੱਕ ਕਿਉਂ ਨਹੀਂ ਹੋਇਆ? ਕਿਉਂ ਕਿਹਦੀ ਕਮਾਂਡ ਥੱਲੇ ਪੁਲਿਸ ਚੱਲ ਰਹੀ ਆ? ਕਿਉਂ ਨਹੀਂ ਹਾਲੇ ਤੱਕ ਕੋਈ ਪਰਚਾ ਹੋਇਆ? ਇਹਦੀ ਪੜਤਾਲ ਹੋਣੀ ਚਾਹੀਦੀ ਆ, ਪੁੱਛਗਿੱਛ ਹੋਣੀ ਚਾਹੀਦੀ ਆ। ਕਿਉਂ ਨਹੀਂ? ਹਾਂ, ਇੱਕ ਧਿਰ ਤੇ ਪਰਚਾ ਦਰਜ ਹੋ ਗਿਆ, ਦੂਜੀ ਧਿਰ ਤੇ ਪਰਚਾ ਕਿਉਂ ਨਹੀਂ ਦਰਜ ਹੋਇਆ ਹੁਣ ਤੱਕ?
ਸਰ, ਸ਼ੁਭ ਨਾਮ?
ਮੇਰਾ ਨਾਂ ਜੀ ਰਾਣਾ ਸਿੱਧਵਾਲ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਜੀ, ਜੀ। ਸਰ, ਤੁਸੀਂ ਐਡਾ ਵੱਡਾ ਯਾਨੀ ਕਿ ਇੱਕ ਧਰਨਾ ਦਿੱਤਾ ਡੀਐਸਪੀ ਆਫਿਸ ਦੇ ਬਾਹਰ, ਕੀ ਕਾਰਨ ਹੈ?
ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਐਸਾ ਅਤਿਆਚਾਰ ਕੀਤਾ ਕਿ ਸਾਨੂੰ ਮਜਬੂਰਨ ਇਹ ਜਿਹੜਾ ਆ ਧਰਨਾ, ਰੋਸ ਧਰਨਾ ਦੇਣਾ ਪਿਆ। 5 ਕੁ ਦਿਨ ਪਹਿਲਾਂ ਕਿਸੇ ਇੱਕ ਧਿਰ ਦੀ ਪਾਣੀ ਕੱਢਣ ਤੋਂ ਲੜਾਈ ਹੋਈ ਸੀ, ਪਾਣੀ ਵੀ ਆਪਣੇ ਖੇਤ 'ਚ ਕੱਢ ਰਿਹਾ ਸੀ।
ਕਿਹੜਾ ਪਿੰਡ
ਪਿੰਡ ਸੈਦੋਵਾਲ ਤੋਂ ਔਰ ਪਿੰਡ ਬਰਿੰਦਪੁਰ ਤੋਂ 4-5 ਕਿਲੋਮੀਟਰ ਦੂਰ ਜਾ ਕੇ ਇੱਕ ਧਿਰ ਆ ਜਿਹੜੀ ਹਲਕਾ ਇੰਚਾਰਜ ਦੇ ਹਮੇਸ਼ਾ ਨਾਲ ਰਹਿੰਦੀ ਹੈ, ਉਹਨਾਂ ਨੇ ਧੱਕੇ ਦੇ ਨਾਲ ਜਾ ਕੇ ਪੁਲਿਸ ਪ੍ਰਸ਼ਾਸਨ ਦੇ ਦੋ ਬੰਦੇ ਲੈ ਕੇ ਧੱਕੇ ਦੇ ਨਾਲ ਨਾਲੇ ਤਾਂ ਉਹਨਾਂ ਨੂੰ ਕੁੱਟਿਆ, ਉਹਨਾਂ ਦੇ ਸਿਰ ਪਾੜੇ, ਉਹਨਾਂ ਦੇ ਕਿਰਪਾਨਾਂ ਚਲਾਈਆਂ ਉਹਨਾਂ ਦੇ ਉੱਤੇ, ਉਹਨਾਂ ਨੂੰ ਗੰਭੀਰ ਜ਼ਖਮੀ ਕੀਤਾ ਔਰ ਉੱਤੋਂ ਉਹਨਾਂ ਦੇ ਉੱਤੇ ਹੀ 307 ਅਸਲਾ ਐਕਟ, ਪਤਾ ਨਹੀਂ ਕਿਹੜੇ ਕਿਹੜੇ ਐਕਟ ਲਵਾ ਦਿੱਤੇ। ਔਰ ਦੁੱਖ ਦੀ ਗੱਲ ਇਹ ਹੈ ਕਿ ਜਿਹੜੀ ਧਿਰ ਦੇ ਬਹੁਤ ਨੁਕਸਾਨ ਹੋਇਆ, ਸਿਰਾਂ 'ਚ 15-15 ਦੋ ਮੁੰਡਿਆਂ ਦੇ ਟਾਂਕੇ ਲੈ ਗਏ, ਇੱਕ ਦੀ ਬਾਂਹ ਟੁੱਟੀ ਹੈ, ਉਹਨਾਂ ਨੂੰ ਹਸਪਤਾਲੋਂ ਚੋਂਦਿਆਂ ਨੂੰ ਲਿਆ ਕੇ ਥਾਣੇ ਦੇ ਵਿੱਚ ਲੈ ਆਏ। ਉਹਨਾਂ ਨੂੰ ਉਹਨਾਂ ਨੇ ਅਰੈਸਟ ਕਰਕੇ ਸਿੱਧਾ ਜੇਲ੍ਹ ਭੇਜਣਾ ਸੀ। ਉਹ ਬਹੁਤ ਧੱਕੇ ਦੇ ਨਾਲ ਅਸੀਂ ਰਾਤ ਨੂੰ ਉਸ ਵੇਲੇ ਇਹਨਾਂ ਦਾ ਕਰਕੇ ਵਿਰੋਧ ਉਹ ਮੁੰਡੇ ਰਿਲੀਜ਼ ਕੀਤੇ। ਡਾਕਟਰ ਨਾਲ ਗੱਲ ਕੀਤੀ, ਡਾਕਟਰ ਕਹਿੰਦਾ ਇਹ ਮੇਰੇ ਕੋਲ ਐਡਮਿਟ ਨਹੀਂ ਹੈ ਮੁੰਡੇ। ਮੈਂ ਕਿਹਾ ਜਿਹਦੇ ਤੂੰ ਟਾਂਕੇ ਲਾਏ 10 ਮਿੰਟ ਪਹਿਲਾਂ, ਪੱਟੀਆਂ ਕੀਤੀਆਂ, ਤੇਰੇ ਕੋਲ ਐਡਮਿਟ ਕਿਉਂ ਨਹੀਂ? ਕਹਿੰਦਾ ਇਹਦਾ ਮੇਰੇ ਕੋਲ ਜਵਾਬ ਨਹੀਂ, ਮੇਰੇ ਕੋਲ ਤੁਹਾਡਾ ਬੰਦਾ ਇੱਕੋ ਹੀ ਐਡਮਿਟ ਹੈ। ਮੈਂ ਕਿਹਾ ਟਾਂਕੇ ਤੂੰ ਲਾਏ ਸੀ? ਕਹਿੰਦਾ ਮੈਂ ਲਾਏ ਸੀ। ਮੈਂ ਕਿਹਾ ਪੱਟੀਆਂ ਤੂੰ ਕੀਤੀਆਂ? ਮੈਂ ਕੀਤੀਆਂ ਸੀ। ਫਿਰ ਸਾਡੇ ਸਰਪੰਚ ਆ ਉਹ ਪਿੰਡ ਦਾ, ਜਥੇਬੰਦੀ ਦਾ ਆਗੂ ਵੀ ਪਰਮਿੰਦਰ ਸਿੰਘ, ਜਿਹਦੇ ਪਰਿਵਾਰ ਤੇ ਹਮਲੇ ਹੋਏ, ਜਿਹਦੇ ਪਰਿਵਾਰ ਤੇ ਇਹਨਾਂ ਨੇ ਸਿਰ ਪਾੜੇ, ਉਹਨਾਂ ਦੇ ਗੰਭੀਰ ਜ਼ਖਮੀ ਕੀਤਾ। ਉਹਦੇ ਮਗਰ ਪਿੰਡੋਂ ਲੋਕਾਂ ਨੇ ਆਉਣਾ ਸੀ ਵੀ ਸਰਪੰਚ ਦਾ ਕਹਿੰਦੇ ਬਹੁਤ ਸਾਰਾ ਨੁਕਸਾਨ ਹੋ ਗਿਆ, ਸਰਪੰਚ ਦੇ ਸੱਟਾਂ ਵੱਜ ਗਈਆਂ, ਤੇ ਪੁਲਿਸ ਨੇ ਕੀਤਾ ਧੱਕੇ ਨਾਲ ਉਹ ਜਿਹੜੇ ਉਹਦੇ ਨਾਲ ਹਮਦਰਦ ਲੋਕ ਆਏ ਸੀ ਉਹਨਾਂ ਨੂੰ ਚੁੱਕ ਕੇ ਵੀ ਥਾਣੇ ਲਿਆਂਦਾ। ਉਹ ਬਹੁਤ ਰੌਲੇ ਪਾਉਣ ਦੇ ਬਾਵਜੂਦ ਉਹਨਾਂ ਨੂੰ ਤਫਤੀਸ਼ ਕੀਤਾ। ਉਸ ਤੋਂ ਬਾਅਦ ਇਹ ਪਤਾ ਲੱਗਾ ਕਿ ਜਿਹੜੇ ਉਹਨਾਂ ਨੇ ਪਰਚੇ ਕਰਨੇ ਸੀ ਮਿਲੀ ਭੁਗਤ ਦੇ ਨਾਲ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਦੀ ਮਿਲੀ ਭੁਗਤ ਦੇ ਨਾਲ, ਉਹ ਚੰਦੀ ਆ ਉਹਨਾਂ ਨੂੰ ਕਹਿੰਦੇ, ਕਰਮਵੀਰ ਚੰਦੀ ਆ ਕੁਛ ਇਹਦਾ ਨਾਂ ਆ ਉਹਨੂੰ।
ਕੀ ਨਾਮ ਜੀ ਉਹਨਾਂ ਦਾ? ਸਾਰੀ ਸ਼ੈ ਉਹਨਾਂ ਦੀ ਹੈ?
ਹਾਂਜੀ, ਪੂਰੀ ਸ਼ਹਿ ਕੀ ਆ, ਕਰਾਇਆ ਹੀ ਉਹਨੇ ਸਾਰਾ ਕੁਝ।
ਸ਼ੈ ਉਹਨਾਂ ਦੀ।
ਸ਼ਹਿ ਤਾਂ ਇੱਕ ਹੁੰਦੀ ਆ ਨਾ, ਸ਼ਹਿ ਪਿੱਛੇ ਆ, ਸਾਰਾ ਕੁਝ ਕਰਾਇਆ। ਤੇ ਉਹਨਾਂ ਨੇ ਉਹ ਬੰਦੇ ਜਿਹੜੇ ਆ ਨਾ ਥਾਣੇ ਚੱਕ ਕੇ ਲਿਆਂਦੇ ਸੀ ਰਾਤ ਨੂੰ, ਉਹ ਅਣਪਛਾਤੇ ਜਿਹੜੇ ਘੋਸ਼ਿਤ ਕੀਤੇ ਸੀ, ਉਹਨਾਂ ਦੇ ਵਿੱਚ ਉਹਨਾਂ ਦਾ ਨਾਂ ਪਾਉਣੇ ਸੀ, ਇਹਨਾਂ ਦੀ ਸਿਆਸਤ ਸੀਗੀ। ਸੋ ਡਾਕਟਰ ਤੋਂ ਸਾਡੀ ਰਿਪੋਰਟ ਦਾ ਕੁਝ ਨਹੀਂ ਬਣ ਦਿੱਤਾ। ਡਾਕਟਰ ਕਹਿੰਦਾ ਮੇਰੇ ਕੋਲ ਐਡਮਿਟ ਹੀ ਹੈ ਨਹੀਂ ਇਹੋ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਪਿੰਡ ਮੇਰਾ ਬਰਿੰਦਪੁਰ ਆ। ਹਾਂਜੀ, ਮਾਮਲਾ ਇਹ ਜੀ ਜਿਹੜਾ 4/9/5 ਨੂੰ ਤਕਰੀਬਨ 11-12 ਵਜੇ ਵਾਕਿਆ ਹੋਇਆ ਵਾ ਪਿੰਡ ਸੈਦੋਵਾਲ ਵਿਖੇ। ਉਹ ਇਦਾਂ ਵਾ ਜੀ, ਸਾਨੂੰ ਕੋਈ ਤਕਰੀਬਨ 10 ਵਜੇ ਫੋਨ ਆਇਆ ਸੀ ਪਿੰਡ ਪੱਖੋਵਾਲ ਤੋਂ ਹਰਪ੍ਰੀਤ ਸਿੰਘ ਦਾ, ਉਸਨੇ ਤੇ ਉਹਦੇ ਨਾਲ ਹੋਰ ਪਿੰਡਾਂ ਬਿਹਾਰੀਪੁਰ ਪਿੰਡ ਦੇ ਸਰਪੰਚ ਦਾ। ਉਹਨਾਂ ਸਾਨੂੰ ਦੱਸਿਆ ਕਿ ਇਹ ਸਾਡਾ ਪਿੰਡ ਦਾ ਅੱਗੇ ਏਰੀਆ ਝੋਨਾ ਬਹੁਤ ਡੁੱਬਾ ਹੋਇਆ ਵਾ, ਤੇ ਕੀ ਸੈਦੋਵਾਲ ਕੁਲਵਿੰਦਰ ਸਿੰਘ ਸਰਪੰਚ ਜਿਹੜਾ ਵਾ ਉਹ ਬੰਦੇ ਲੈ ਕੇ ਤੇ ਰਾਤ ਨੂੰ ਤਕਰੀਬਨ 10 ਵਜੇ ਕਿ ਜੇਸੀਬੀ ਲਾ ਕੇ ਸੜਕ ਦੋਹਾਂ ਪਾਸਿਆਂ ਤੋਂ ਬੰਦ, ਸੈਦੋਵਾਲ ਤੋਂ ਟਰੈਕਟਰ ਟਰਾਲੀ ਲਾ ਕੇ, ਜਿਹਦੀ ਵੀਡੀਓ ਵੀ ਸਾਡੇ ਕੋਲ ਹੈਗੀ ਆ, ਲਾ ਕੇ ਰਸਤਾ ਬੰਦ ਕਰਕੇ ਤੇ ਸੜਕ ਪਾੜ ਕੇ ਪਾਣੀ ਨੀਵੇਂ ਸਾਈਡਾਂ ਨੂੰ ਕੱਢ ਰਿਹਾ ਵਾ, ਜੋ ਕਿ ਅੱਗੇ ਬਿਹਾਰੀਪੁਰ ਪਿੰਡ ਸਾਰਾ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਪਾਣੀ ਵੜਿਆ ਹੋਇਆ ਸੀ, ਇੰਨਾ ਜ਼ਿਆਦਾ ਪਾਣੀ ਸੀਗਾ।
ਤੇ ਉਹਨਾਂ ਦੱਸਿਆ ਕਿ ਆਪਾਂ ਉਹਨਾਂ ਨੂੰ ਕੀ ਕਹੀਏ ਕਿ ਇਹ ਕੰਮ ਨਾ ਕਰੋ। ਤੇ ਅਸੀਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਆਪਾਂ ਥਾਣੇ ਚੱਲਦੇ ਹਾਂ, ਕਾਨੂੰਨੀ ਕਾਰਵਾਈ ਕਰਦੇ ਹਾਂ। ਅਸੀਂ ਥਾਣੇ ਜਾ ਕੇ ਤਕਰੀਬਨ 10:30 ਵਜੇ ਜਾ ਕੇ ਪੁਲਿਸ ਨੂੰ ਦੱਸਿਆ ਤੇ ਉੱਥੇ ਲਿਖਾਈ, ਆਪਣੀ ਦਰਖਾਸਤ ਲਿਖਾਈ ਤੇ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਆਪਾਂ ਹੁਣੇ ਪਾਣੀ ਬੰਦ ਕਰਾਵਾਂਗੇ ਚੱਲ ਕੇ, ਕਿ ਤੁਸੀਂ ਕੋਈ ਗੱਲ ਕਿ ਕਿਸੇ ਗੱਲੋਂ ਘਬਰਾਓ ਨਾ। ਤੇ ਉਹਨਾਂ ਨੇ ਜਾ ਕੇ ਕਿਹਾ, ਮੁਲਾਜ਼ਮ ਸਾਡੇ ਨਾਲ ਗਏ ਅੱਗੇ ਅੱਗੇ, ਅਸੀਂ ਉਹਨਾਂ ਦੇ ਪਿੱਛੇ ਗਏ ਤੇ ਗੱਡੀਆਂ ਲੈ ਕੇ ਤੇ ਪਿੰਡਾਂ ਦੀਆਂ ਪੰਚਾਇਤਾਂ ਵੀ ਆਈਆਂ, ਬਿਹਾਰੀਪੁਰ, ਪੱਖੋਵਾਲ, ਗੋਸਲਾਂ ਦੀਆਂ, ਸਾਰੇ ਆਏ ਉੱਥੇ। ਤਾਂ ਉਹਨਾਂ ਨੇ ਕੋਲ ਹੋ ਕੇ ਪ੍ਰਸ਼ਾਸਨ ਨੇ ਕਿ ਪਾਣੀ ਬੰਦ ਕਰਵਾਇਆ, ਪਾਣੀ ਬੰਦ ਕਰਵਾਇਆ। ਪੁਲਿਸ ਮੁਲਾਜ਼ਮਾਂ ਕੋਲ ਖੜੇ ਸੀ। ਓਨੇ ਚਿਰ ਨੂੰ ਜਦੋਂ ਪਾਣੀ ਬੰਦ ਕਰਕੇ ਹਟੇ ਹੀ ਆ, ਇੰਨੇ ਨੂੰ ਉਹ ਲੈ ਕੇ ਇੱਕ ਗੱਡੀ ਦੇ ਵਿੱਚ 20 ਬੰਦੇ, 18-20 ਬੰਦੇ ਕਿਰਪਾਨਾਂ, ਦਾਤਰ, ਟਰੈਕਟਰਾਂ ਤੇ ਟਰਾਲੀਆਂ ਤੇ ਆ ਕੇ ਤੇ ਉਹਨਾਂ ਨੇ ਆਉਂਦਿਆਂ ਗੱਡੀ ਆਪਦੀ ਵਿੱਚ ਮਾਰੀ। ਗੱਡੀ ਸਾਡੀ ਦੇ ਖੜੀਆਂ ਸੀ ਦੋ ਗੱਡੀਆਂ ਸਾਡੀਆਂ, ਮੁਲਾਜ਼ਮਾਂ ਦੀ ਗੱਡੀ ਅੱਗੇ ਖੜੀ ਸੀ। ਉਹਨਾਂ ਨੇ ਜਦੋਂ ਬਹੁਤ ਜ਼ਿਆਦਾ ਆ ਕੇ ਗੱਡੀਆਂ ਮਾਰੀਆਂ ਤੇ ਦਾਤਰ ਕਿਰਪਾਨਾਂ ਕੱਢ ਕੇ ਬਾਹਰ, ਸਾਡੇ ਬੱਚੇ ਦੋ ਗੱਡੀ 'ਚ ਬੈਠੇ ਸੀ, ਉਹਨਾਂ ਦੇ ਆਉਂਦਿਆਂ ਇਹਨਾਂ ਨੇ ਵਾਰ ਕਰਨੇ ਸ਼ੁਰੂ ਕਰਤੇ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜੋ ਕਿ ਮੁਲਾਜ਼ਮਾਂ ਦੇ ਹੁੰਦਿਆਂ ਹੋਇਆ। ਉਹਨਾਂ ਨੂੰ ਮੁਲਾਜ਼ਮਾਂ ਨੇ ਬਹੁਤ ਕੋਸ਼ਿਸ਼ ਕੀਤੀ ਅੱਗੇ ਹੋਣ ਦੀ ਕਿ ਸਾਡੇ ਅੱਗੇ ਹੋ ਕੇ ਇਹਨਾਂ ਨੂੰ ਬਚਾਇਆ ਜਾਵੇ, ਪਰ ਉਹਨਾਂ ਨੂੰ ਵੀ ਧੱਕੇ ਮੁੱਕੇ ਮਾਰੇ ਗਏ ਤੇ ਇਹਨਾਂ ਨੇ ਕੋਈ ਵੀ ਕਸਰ ਨਹੀਂ ਛੱਡੀ। ਬੱਚਿਆਂ ਨੂੰ ਗੱਡੀਆਂ ਦੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ, ਗੋਲੀਆਂ ਚਲਾਈਆਂ ਸ਼ਰੇਆਮ ਤੇ ਇਹਨਾਂ ਨੇ ਕੋਈ ਕੁੱਟ ਮਾਰਨ ਦੀ ਕੋਈ ਵੀ ਕਸਰ ਨਹੀਂ, ਵੱਢਣ ਦੀ ਮਾਰਨ ਦੀ ਨੀਅਤ ਦੇ ਨਾਲ ਹੀ ਇਹ ਆਏ ਕਿਰਪਾਨਾਂ ਦਾਤਰ ਲੈ ਕੇ। ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਸਾਨੂੰ ਇਹਨਾਂ ਮਾਰਿਆ ਕੁੱਟਿਆ ਗਿਆ। ਇਹ 'ਚ ਜੋ ਵੀ ਪਰਚਾ ਹੋਇਆ ਵਾ, ਉਹ ਬਿਲਕੁਲ ਸਹੀ ਤੱਥਾਂ ਦੇ ਆਧਾਰ ਤੇ ਹੋਇਆ ਵਾ, ਕੋਈ ਕਿਸੇ ਪ੍ਰੈਸ਼ਰ ਦੇ ਨਾਲ ਨਹੀਂ ਹੋਇਆ ਵਾ। ਜੋ ਜੋ ਵਾਕਿਆ ਹੋਇਆ, ਉਸ ਹਿਸਾਬ ਨਾਲ ਹੀ ਇਹਨਾਂ ਨੇ ਪਰਚਾ ਦਰਜ ਹੋਇਆ ਵਾ। ਤੇ ਇਹ ਹੁਣ ਜੋ ਧਰਨੇ ਲਾ ਰਹੇ ਆ ਕਿਸਾਨ, ਉਹ ਕਾਂਗਰਸੀ ਧਰਨੇ ਲਾ ਰਹੇ ਆ, ਉਹਦੇ ਵਿੱਚ ਕੋਈ ਕਿਸਾਨ ਨਹੀਂ, ਉਹ ਤਾਂ ਇੱਕ ਸ਼ਰਾਰਤੀ ਅਨਸਰ ਆ ਜਿਹੜਾ ਨੇ ਗਲਤ ਬਿਆਨ ਦੇ ਰਹੇ ਆ ਤੇ ਗਲਤ ਧਰਨਾ ਲਾ ਰਹੇ ਆ ਸਰਕਾਰ ਦੇ ਵਰਖਲਾਫ। ਇਹ ਕੋਈ ਇਦਾਂ ਦੀ ਗੱਲ ਨਹੀਂ ਗੀ, ਇਹ ਬਿਲਕੁਲ ਸਹੀ ਤੱਥਾਂ ਦੇ ਆਧਾਰ ਤੇ ਪਰਚਾ ਦਰਜ ਹੋਇਆ ਵਾ। ਨਹੀਂ, ਸਾਡੀ ਕੋਈ ਪੁਰਾਣੀ ਰੰਜਿਸ਼ ਨਹੀਂ ਸੀਗੀ। ਐਸੀ ਇੱਕ ਸਿਰਫ ਪੰਚਾਇਤੀ ਤੌਰ ਤੇ ਤੇ ਏਰੀਏ ਦੇ ਵਿੱਚ ਅੱਛੇ ਕਿਸਾਨ ਹੋਣ ਕਰਕੇ ਇਹਨਾਂ ਨੇ ਸਾਨੂੰ ਪਿੰਡਾਂ ਨੇ ਸੱਦਿਆ ਕਿ ਆਪਾਂ ਉਹਨਾਂ ਨੂੰ ਕਹੀਏ ਤੁਸੀਂ ਵੀ, ਤੇ ਅਸੀਂ ਅੱਗੇ ਕਿਹਾ ਕਿ ਆਪਾਂ ਕਾਨੂੰਨ ਤੋਂ ਬਿਨਾਂ ਨਹੀਂ ਜਾਣਾ। ਇਹ ਪੁਲਿਸ ਨਾਲ ਲੈ ਕੇ ਗਏ ਆ, ਪੁਲਿਸ ਨੇ ਜਾ ਕੇ ਹੀ ਪਾਣੀ ਨਾਲ ਬੰਦ ਕਰਾਇਆ। ਇਹ ਕਾਨੂੰਨ ਤੋਂ ਬਿਲਕੁਲ ਬਾਹਰ ਨਹੀਂ ਗਏ, ਪਰ ਉਹਨਾਂ ਪੁਲਿਸ ਦੇ ਸਾਹਮਣੇ ਹੀ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਤਾੜਾ ਤਾੜ ਗੋਲੀਆਂ ਚਲਾਈਆਂ ਕਿਰਪਾਨਾਂ ਦਾਤਰਾਂ ਨਾਲ, ਜੋ ਕਿ ਸਾਡੇ ਕੋਲ ਵੀਡੀਓ ਵੀ ਹੈਗੀ ਆ।
ਮਾਮਲਾ ਜੀ ਇਹ ਕੋਈ 9:52 ਮਿੰਟ ਤੇ ਮੈਨੂੰ ਫੋਨ ਆਇਆ ਹਰਪ੍ਰੀਤ ਸਿੰਘ ਦਾ ਪੱਖੋਵਾਲ ਤੋਂ।
ਇਹ 4 ਤਰੀਕ ਰਾਤ, ਹਾਂਜੀ, ਫੋਨ ਆਇਆ ਤੇ ਕਹਿੰਦੇ ਵੀ ਇਦਾਂ ਪਾਣੀ ਸਾਡੇ ਵੀ ਅੱਗੇ ਪਾਣੀ ਨਾਲ ਫਸਲਾਂ ਸਾਡੀਆਂ ਬਹੁਤ ਨੁਕਸਾਨ ਹੋ ਗਿਆ ਵਾ ਤੇ ਆਪਾਂ ਵੀ ਸੈਦੋਵਾਲ ਦਾ ਸਰਪੰਚ ਕੋਈ 15-20 ਬੰਦੇ ਆਪਦੇ ਪਰਿਵਾਰ ਦੇ ਲੈ ਗਏ ਤੇ ਰੋਡ ਪਟਾ ਰਿਹਾ ਜੀਸੀਬੀ ਨਾਲ। ਤੇ ਅਸੀਂ ਕਿਹਾ ਵੀ ਚਲੋ ਜਾ ਕੇ ਦੇਖਦੇ ਆਂ। ਇੰਨੀ ਗੱਲ ਕਰਦੇ ਆ, ਸਰਪੰਚ ਆਪਣਾ ਗੋਸਲਾਂ ਵਾਲਾ ਵੀ ਆ ਗਿਆ, ਬਿਹਾਰੀਪੁਰ ਵਾਲਾ ਸਰਪੰਚ ਆ ਗਿਆ, ਉਹ ਆ ਗਿਆ, ਸਾਰੇ ਅਸੀਂ ਇਕੱਠੇ ਹੋ ਕੇ ਪੁਲਿਸ ਲੈ ਕੇ ਨਾਲ, ਪੁਲਿਸ ਪ੍ਰਸ਼ਾਸਨ ਲੈ ਕੇ ਗਏ, ਨਾਲ ਲੈ ਕੇ ਗਏ ਅਸੀਂ। ਜਾ ਕੇ ਪਾਣੀ ਕਹਿੰਦੇ ਵੀ ਪੁਲਿਸ ਕਹਿੰਦੀ ਵੀ ਪਾਣੀ ਬੰਦ ਕਰ ਦਿਓ ਗਾਲੇ ਪਾਸੋਂ। ਪਾਣੀ ਅਸੀਂ ਬੰਦ ਕਰ ਦਿੱਤਾ ਵਾ। ਪਾਣੀ ਬੰਦ ਕਰਕੇ ਤੁਰਨ ਲੱਗੇ, ਆ ਗਏ ਟਰੈਕਟਰ ਲੈ ਕੇ ਆ ਗਏ, ਸੈਦੋਵਾਲ ਦਾ ਸਰਪੰਚ ਆਪਦੇ ਪਰਿਵਾਰਾਂ ਨੂੰ ਲੈ ਕੇ ਆ ਗਿਆ ਲਾਗਿਓਂ। 15-20 ਬੰਦੇ ਆ ਕੇ ਡਾਂਗਾ ਗੜਾਸੀਆਂ ਗੱਡੀਆਂ ਤੋੜਨੀਆਂ, ਟਰੈਕਟਰ ਮਾਰਨੇ ਸ਼ੁਰੂ ਕਰ ਦਿੱਤੇ ਵਿੱਚ ਆ ਕੇ। ਬਹੁਤ ਮੁਸ਼ਕਲ ਦੇ ਨਾਲ ਉੱਥੋਂ ਬੰਦੇ ਬਚ ਕੇ ਆਏ ਆ। ਇਹਨਾਂ ਨੇ ਬਹੁਤ ਜ਼ਬਰਦਸਤੀ ਧੱਕੇਸ਼ਾਹੀ ਕੀਤੀ। ਹਾਂਜੀ, ਤੇ ਪਿਸਟਲ ਸਿੱਧੀਆਂ ਗੋਲੀਆਂ ਮਾਰਦੇ ਆਏ। ਮੌਕੇ ਤੇ ਪੁਲਿਸ ਮੌਜੂਦ ਸੀ। ਫੇਰ ਪੁਲਿਸ ਨੇ ਉਸੇ ਪੁਲਿਸ ਨੇ ਉੱਥੋਂ ਭੱਜ ਕੇ ਪਾਸੇ ਜਾ ਕੇ ਪੁਲਿਸ ਮੈਡਮ SHO ਸਾਹਿਬ ਨੂੰ ਫੋਨ ਕੀਤਾ, DSP ਸਾਹਿਬ ਉੱਥੇ ਮੌਕਾ ਦੇਖ ਕੇ ਆ ਗਏ। ਉਹਨਾਂ ਸਹੀ ਗੱਡੀਆਂ ਟੁੱਟੀਆਂ ਦੇਖ ਕੇ ਆ ਕੇ ਉਹਨਾਂ ਨੇ ਪਰਚਾ ਕੀਤਾ ਗਿਆ। ਕਿਸੇ ਪ੍ਰੈਕਟੀਕਲ ਕਿਸੇ ਪ੍ਰੈਸ਼ਰ ਤੇ ਨਹੀਂ ਕੀਤਾ। ਹਾਂਜੀ,
ਉਹਨਾਂ ਨੇ ਅੱਜ ਧਰਨਾ ਜਿਹੜਾ ਦਿੱਤਾ ਆਪਣੇ ਦਫ਼ਤਰ ਦੇ ਬਾਹਰ ਜਿਹੜਾ
ਉਹ ਕਾਂਗਰਸੀ ਬੰਦੇ ਆ ਰਲ ਕੇ ਉਹ ਧਰਨਾ ਦੇ ਰਹੇ ਆ, ਬਿਲਕੁਲ ਝੂਠਾ ਕਾਂਗਰਸੀ ਸਾਰੇ ਆ, ਕੋਈ ਉਹਨਾਂ ਦੇ ਵਿੱਚ ਸਾਡਾ ਕਿਸਾਨ ਦਾ ਨਹੀਂਗਾ। ਹਾਂਜੀ।